ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਦੀਪ ਸਿੰਘ ਬਹੁਤ ਬਹੁਤ ਸਵਾਗਤ ਕਰਦਾ ਹਾਂ। ਅੱਜ S G P C ਦਾ ਬਜਟ ਇਜਲਾਸ ਹੋਣ ਜਾ ਰਿਹਾ ਹੈ। ਮਹਿਤਾ ਰਜਿੰਦਰ ਸਿੰਘ ਮਹਿਤਾ S G P C ਸਕੱਤਰ ਇਸ ਦਾ ਬਜਟ ਨੂੰ ਪਾਸ ਕਰਨਗੇ। ਇਸ ਵੇਲੇ S G P C ਸਮੁੰਦਰੀ ਹਾਲ ਵਿਖੇ ਮੌਜੂਦ ਹੈ, ਕਿਉਂਕਿ ਪਿਛਲੀ ਵਾਰ ਦੀ ਜੇਕਰ ਗੱਲ ਕਰਦੇ ਹਾਂ, ਪਿਛਲੇ ਸਾਲ ਦੀ ਦੋ ਹਜ਼ਾਰ ਤੇਈ ਚੌਵੀ ਦਾ ਬਜਟ ਗਿਆਰਾਂ ਅਰਬ ਗਿਆਰਾਂ ਅਰਬ ਤੇ ਅਠੱਤੀ ਕਰੋੜ ਚੌਦਾਂ ਲੱਖ ਦਾ ਜਿਹੜਾ ਬਜਟ ਪਾਸ ਕੀਤਾ ਗਿਆ ਸੀਗਾ। ਇਸ ਵਾਰ ਉਮੀਦ ਹੈ ਸਾਰਿਆਂ ਨੂੰ ਕਿ ਬਜਟ ਉਸ ਤੋਂ ਵੱਧ ਰਹੇਗਾ। ਤਸਵੀਰਾਂ S G P C ਸਮੁੰਦਰੀ ਹਾਲ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜੇਕਰ ਗੱਲ ਕਰੀਏ ਤਾਂ ਜਿੱਥੇ ਵੀ ਅੱਜ ਤੱਕ ਕੁਦਰਤੀ ਆਫਤਾਂ ਆਈਆਂ ਨੇ, S G P C ਮੂਹਰੇ ਹੋ ਕੇ ਲੜੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੰਨੀ ਵੀ ਸੰਗਤ ਨਤਮਸਤਕ ਹੁੰਦੀ ਹੈ, ਜਿੰਨਾ ਵੀ ਉੱਥੇ ਚੜਾਵਾ ਚੜ੍ਹਦਾ ਹੈ, ਤਾਂ ਬਿਲਕੁਲ ਇਹ ਕਹਿ ਸਕਦੇ ਹਾਂ ਕਿ ਮਹਾਰਾਜ ਜੀ ਦਾ ਸਰੂਪ ਲੈ ਕੇ ਜਿਹੜਾ ਇੱਥੇ ਚਰਨ ਪਵਾਏ ਜਾ ਰਹੇ ਨੇ ਮਹਾਰਾਜ ਜੀ। ਤਾਂ ਇਹ ਸੋ ਬਿਲਕੁਲ ਕਹਿ ਸਕਦੇ ਹਾਂ ਜਿੱਥੇ ਵੀ ਕੁਦਰਤੀ ਆਫਤਾਂ ਆਉਂਦੀਆਂ ਨੇ ਉੱਥੇ S G P C ਮੂਹਰੇ ਹੋ ਕੇ ਲੜਦੀ ਹੈ। ਬੀਤੇ ਦਿਨਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਜੰਮੂ ਕਸ਼ਮੀਰ, ਕੇਰਲਾ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਹੜ੍ਹ ਆਏ ਸੀਗੇ, ਉੱਥੇ ਵੀ S G P C ਮੂਹਰੇ ਹੋ ਕੇ ਲੜੀ ਹੈ। ਜਾਂ ਲੰਗਰ ਦੀ ਜੇਕਰ ਗੱਲ ਕਰ ਲਈਏ ਜਾਂ ਕਿਸੇ ਤਰੀਕੇ ਦੇ ਵੀ ਕਿਸੇ ਕੁਦਰਤ ਆਫਤ ਆਫਤ ਆਉਂਦੀ ਹੈ ਤਾਂ S G P C ਮੂਹਰੇ ਹੋ ਕੇ ਲੜਦੀ ਰਹੀ ਹੈ। ਸੋ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜਿੰਨੀ ਵੀ ਸੰਗਤ ਨਤਮਸਤਕ ਹੁੰਦੀ ਹੈ, ਜਿੰਨਾ ਵੀ ਚੜਾਵਾ ਚੜਾਉਂਦੀ ਹੈ ਗੁਰੂ ਚਰਨਾਂ ਦੇ ਵਿੱਚ ਆਪਣੀ ਸ਼ਰਧਾ ਦੇ ਅਨੁਸਾਰ, ਤਾਂ ਉਹ ਉਸ ਤੋਂ ਵੱਧ ਕੇ ਚੜਾਵੇ ਤੋਂ ਵੱਧ ਕੇ ਜਿਹੜਾ ਕਿ ਬਜਟ ਪਾਸ ਕੀਤਾ ਜਾਂਦਾ। ਸੋ ਪਿਛਲੇ ਸਾਲ ਦੋ ਹਜ਼ਾਰ ਤੇਈ ਚੌਵੀ ਦੀ ਗਿਆਰਾਂ ਅਰਬ ਅਠੱਤੀ ਕਰੋੜ ਚੌਦਾਂ ਲੱਖ ਦਾ ਜਿਹੜਾ ਬਜਟ ਸੀਗਾ, ਸੋ ਇਸ ਵਾਰ ਉਮੀਦ ਹੈ ਕਿ ਉਸ ਤੋਂ ਵੱਧ ਕੇ ਬਜਟ ਜਿਹੜਾ ਪਾਸ ਕੀਤਾ ਜਾਏਗਾ, ਕਿਉਂਕਿ ਵਕਾਲਤ ਦੀਆਂ ਸਿੱਖਿਆਵਾਂ ਦੀ ਜੇਕਰ ਗੱਲ ਕਰੀਏ ਜਾਂ ਆਈ ਪੀ ਐਸ ਦੀਆਂ ਸਿੱਖਿਆਵਾਂ ਦੀ ਜੇਕਰ ਗੱਲ ਕਰੀਏ ਤਾਂ S G P C ਉਹ ਵੀ ਸ਼ੁਰੂ ਕਰਨ ਜਾ ਰਹੀ ਹੈ। ਕਾਫੀ ਵਧੀਆ, ਤਾਂ ਸੰਗਤ ਦੇ ਲਈ ਜਿੰਨੇ ਉਪਰਾਲੇ ਕੀਤੇ ਜਾਣ ਓਨੇ ਥੋੜ੍ਹੇ ਹੈ। ਸੋ ਹੁਣ ਦੇਖਣਾ ਕਿ ਇੱਕ ਵਜੇ ਜਦ ਬਜਟ ਦਾ ਇਜਲਾਸ ਸ਼ੁਰੂ ਹੁੰਦਾ ਹੈ, ਉਸ ਤੋਂ ਬਾਅਦ ਮੀਡੀਆ ਨਾਲ ਰੂਬਰੂ ਹੁੰਦੇ ਆ, ਕਿੰਨੇ ਦਾ ਬਜਟ ਪਾਸ ਕੀਤਾ ਜਾਂਦਾ। ਧਰਮ ਪ੍ਰਚਾਰਕਾਂ ਨੂੰ ਵੀ ਉਮੀਦ ਹੈ ਕਿ ਇਸ ਵਾਰ ਬਜਟ ਦੇ ਵਿੱਚ ਵਾਧਾ ਰਹੇਗਾ, ਕਿਉਂਕਿ ਸਿੱਖਿਆਵਾਂ ਨੂੰ ਲੈ ਕੇ ਜੇਕਰ ਗੱਲ ਕਰਦੇ ਹਾਂ ਤਾਂ ਵਕਾਲਤਾਂ ਤੇ ਆਈ ਪੀ ਐਸ ਦੀਆਂ ਸਿੱਖਿਆਵਾਂ ਵੀ ਸ਼ੁਰੂ ਕਰਨ ਜਾ ਰਹੇ ਨੇ S G P C, ਜੋ ਕਿ ਬਹੁਤ ਵਧੀਆ ਗੱਲ ਹੈ। ਸੋ ਸੰਗਤਾਂ ਨੂੰ ਵੀ ਉਮੀਦ ਹੈ, ਧਰਮ ਪ੍ਰਚਾਰਕਾਂ ਨੂੰ ਵੀ ਉਮੀਦ ਹੈ ਕਿ ਬਜਟ ਦੇ ਵਿੱਚ ਪਿਛਲੇ ਸਾਲ ਤੋਂ ਵੱਧ ਕੇ ਕਿ ਜਿਹੜਾ ਉਹਨਾਂ ਨੂੰ ਵਾਧਾ ਮਿਲੇਗਾ। ਜੁੜ ਰਹੋ D five channel Punjabi ਦੇ ਲਈ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।